ਮਿੱਤਰੋ ਨਮਸਕਾਰ। ਅੱਜ ਪਹੁੰਚ ਗਏ ਸੀ ਆਪਾਂ Namada ਜੀ, ਸ਼੍ਰੀ ਗੁੱਗਾ ਪੀਰ ਜੀ ਦਾ ਮੇਲਾ ਸਟਾਰਟ ਹੈ। तो ਮੇਰੇ ਪਿੱਛੇ ਮੰਦਰ ਦੀਆਂ ਰੌਣਕਾਂ ਦੇਖ ਰਹੇ ਹੋ, ਮੰਦਰ की सजावट पूरी। और अभी आपको
ਮੰਦਰ ਦੀ ਸਜਾਵਟ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮੇਲਾ ਕਿਆ ਜ਼ਬਰਦਸਤ ਹੋਣ ਵਾਲਾ ਹੈ। ਡੈਕੋਰੇਸ਼ਨ ਅਜੇ ਚੱਲ ਰਹੀ ਹੈ। ਰਾਤ ਨੂੰ ਮੰਦਰ ਹੋਰ ਸੋਹਣਾ ਦਿਖੇ, ਆਸ-ਪਾਸ ਬਹੁਤ ਦੂਰ ਤੱਕ ਲੜੀਆਂ, ਬੱਲਬ, ਰੰਗ ਬਰੰਗੇ ਰੋਸ਼ਨੀਆਂ ਲਗਾਈਆਂ ਗਈਆਂ ਨੇ। ਯਾਤਰੀਆਂ ਵਾਸਤੇ, ਸ਼ਰਧਾਲੂਆਂ ਵਾਸਤੇ ਗਰਮੀ ਨੂੰ ਦੇਖਦੇ ਹੋਏ ਕੂਲਰਾਂ ਦੀ ਵਿਵਸਥਾ ਕੀਤੀ ਗਈ ਹੈ। ਕੂਲਰ, ਫਰਾਟੇ, ਪੱਖੇ, ਹਰ ਤਰ੍ਹਾਂ ਦੀ, ਤਾਂ ਕਿ ਆਉਣ ਵਾਲੇ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਹੁਣ ਆਪਾਂ ਬਾਹਰ ਦਾ ਵੀ ਦਿਖਾਵਾਂਗੇ ਦ੍ਰਿਸ਼, ਜਿੱਥੇ ਸੋਹਣੀਆਂ ਦੁਕਾਨਾਂ ਲੱਗੀਆਂ ਨੇ ਮਠਿਆਈਆਂ ਦੀਆਂ, ਬੱਚਿਆਂ ਦੇ ਖੇਡ ਖਿਡੌਣੇ। ਆਹ ਮਠਿਆਈਆਂ ਦੀ ਦੁਕਾਨਾਂ ਨੇ ਸਾਰੀਆਂ ਜੀ ਮੰਦਰ ਦੇ ਨਾਲ ਨਾਲ, ਤੇ ਦੂਜੇ ਪਾਸੇ ਖੁੱਲ੍ਹੇ ਗਰਾਊਂਡ ਦੇ ਵਿੱਚ ਬੱਚਿਆਂ ਦੇ ਝੂਲੇ ਤੇ ਹੋਰ ਜਿਵੇਂ ਵੱਡੇ ਵੱਡੇ ਝੂਲੇ, ਪੰਘੂੜੇ, ਕਿਸ਼ਤੀਆਂ ਵਾਲੇ ਝੂਲੇ, ਛੋਟੀਆਂ ਕਾਰਾਂ ਵਾਲੇ ਝੂਲੇ, ਮੋਟਰਸਾਈਕਲ ਬੱਚਿਆਂ ਦੇ, ਬਹੁਤ ਸਾਰੇ ਵੱਖ ਵੱਖ ਤਰ੍ਹਾਂ ਦੇ ਝੂਲੇ ਹਨ। ਛੋਟੇ ਬੱਚੇ ਤੋਂ ਲੈ ਕੇ ਬੜੀ ਉਮਰ ਤੱਕ ਦੇ ਵਾਸਤੇ ਝੂਲਿਆਂ ਦਾ ਪ੍ਰਬੰਧ ਹੈ। ਇਹ ਖਜਲਾ ਲੈ ਕੇ ਜਾ ਰਿਹਾ ਕੋਈ ਬਾਈ ਦੁਕਾਨਦਾਰ ਆਪਣੀ ਦੁਕਾਨ ਵਾਸਤੇ। ਤੇ ਦੇਖੋ, ਸੜਕ ਦੇ ਬਾਹਰੇ ਬਾਹਰ ਵੀ ਬਹੁਤ ਸਾਰੀਆਂ ਦੁਕਾਨਾਂ ਹਨ। ਤਕਰੀਬਨ ਐਂ ਲਗਾਓ ਜੀ, ਲਗਭਗ 1 ਤੋਂ 1.5 ਕਿਲੋਮੀਟਰ ਆਸ-ਪਾਸ ਦੁਕਾਨਾਂ ਹੀ ਦੁਕਾਨਾਂ ਦਿਖਦੀਆਂ ਹਨ। ਵੱਡੇ ਵੱਡੇ ਝੂਲੇ ਦਿਖ ਰਹੇ ਨੇ, ਇਹ ਕਿਸ਼ਤੀਆਂ ਵਾਲੇ ਝੂਲੇ ਨੇ, ਕੋਈ ਆਈਸਕ੍ਰੀਮ ਦੀ ਗੱਡੀ ਖੜ੍ਹੀ ਹੈ, ਕੋਈ ਚਾਟ, ਕੋਈ ਪਕੌੜੇ। ਤੇ ਹੁਣ ਆਪਾਂ ਮੇਲੇ ਦੇ ਅੰਦਰ ਵਾਲੀ ਸੜਕ ਤੋਂ ਚੱਲਾਂਗੇ। ਸੜਕ ਦੇ ਦੋਨਾਂ ਪਾਸੇ ਵੱਡੀਆਂ ਦੁਕਾਨਾਂ। ਮੇਲੇ ਦੇ ਵਿੱਚ ਆਕਰਸ਼ਣ ਦਾ ਇੱਕ ਹੋਰ ਚੀਜ਼ ਵੀ ਆਉਂਦੀ ਹੈ, ਜੋ ਹਰਿਆਣਾ ਤੇ ਦਿੱਲੀ ਤੋਂ ਆਉਂਦਾ ਹੈ, ਉਹ ਹੈ ਜੀ ਸਪੈਸ਼ਲ ਖਜਲਾ। ਚਿੱਟੇ ਰੰਗ ਦਾ ਖਜਲਾ, ਜਿਵੇਂ ਆਪਾਂ ਦੂਰੋਂ ਦੇਖਣ ਵਾਸਤੇ ਦੇਸੀ ਭਾਸ਼ਾ 'ਚ ਉਹਨੂੰ ਪਾਥੀ, ਮਿੱਠੀ ਪਾਥੀ ਵੀ ਕਹਿ ਦਿੰਦੇ ਹਾਂ। ਬਹੁਤ ਸਵਾਦ ਹੁੰਦਾ ਹੈ ਜੀ, ਉਹ ਮੇਲਿਆਂ 'ਚ ਹੀ ਮਿਲਦਾ ਹੈ ਜੀ, ਆਮ ਦੁਕਾਨਾਂ 'ਤੇ ਉਹ ਨਹੀਂ ਮਿਲੇਗਾ। ਤੇ ਹੁਣ ਆਪਾਂ ਚੱਲਾਂਗੇ ਜੀ ਮੇਲਾ ਦੇਖ ਕੇ ਵਾਪਸੀ ਆਪਣੇ ਸ਼ਹਿਰ ਵੱਲ ਨੂੰ, ਤੇ ਆਪਾਂ ਪਿੰਡ ਤੋਂ ਹੋ ਕੇ ਜਾਵਾਂਗੇ। ਇਹ ਮੇਲਾ ਇਹ ਪੂਰੇ ਗਰਾਊਂਡ ਦੇ ਵਿੱਚ ਫੈਲਿਆ ਹੋਇਆ ਹੈ। ਇਹ ਸਾਹਮਣੇ ਪਿੰਡ ਦਾ ਇੱਕ ਛੱਪੜ। ਆਪਾਂ ਚੱਲ ਰਹੇ ਹਾਂ ਜੀ ਪਿੰਡ ਨੂੰ, ਤੇ ਕੱਲ੍ਹ ਨੂੰ ਐਤਵਾਰ ਨੂੰ ਆਪਾਂ ਦੁਬਾਰਾ ਮੇਲਾ ਦੇਖਣ ਫੇਰ ਆਵਾਂਗੇ, ਜਦ ਤੱਕ ਮੇਲਾ ਪੂਰਾ ਜੱਚ ਜੇਗਾ। ਤੇ ਇਹ ਹੈ ਜੀ ਆਪਣੇ CCTV ਕੈਮਰੇ, ਪਿੰਡ ਦੇ ਪੁਰਾਣੇ ਬਜ਼ੁਰਗ।